ਉਹ ਉੱਠ ਖੜ ਹੁਣ।
ਬਾਪੂ, ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਤੂੰ ਮੇਰੀ ਮਾਂ ਨੂੰ ਕੁੱਟਦਾ ਹੁੰਦਾ ਸੀ। ਭੂਆ ਦੀ ਤੂੰ ਬਾਂਹ ਤੋੜਤੀ ਸੀ। ਗੁਆਂਢੀਆਂ ਨਾਲ ਤੇਰੀ ਨਹੀਂ ਬਣਦੀ। 35 ਕਿੱਲੇ ਸੀ, 5 ਕਿੱਲੇ ਰਹਿ ਗਏ। 10 ਬਾਕੀ ਦਾ ਵਾਹਣ ਕਿੱਧਰ ਗਿਆ?
ਉਹ ਹੁਣ ਤੂੰ ਮੇਰੇ ਨਾਲ ਜ਼ਬਾਨ ਲੜਾਏਂਗਾ?
ਜਵਾਨ ਲੜਾਉਣ ਦੀ ਨਹੀਂ ਗੱਲ ਹੈਗੀ, ਤੂੰ 5 ਕਿੱਲੇ ਲੈ ਕੇ ਠੇਕੇ ਤੇ ਤੂੰ ਹਵਾ ਮਾਰਦਾ ਫਿਰਦਾ ਸਾਰੇ ਪਿੰਡ 'ਚ।
ਕਾਹਦੀ ਗੱਲ ਆ ਯਾਰ, ਆਹ ਲਾਈਟ ਜੀ ਕਿਤੇ ਆ ਜਾਂਦੀ ਐ, ਕਿਤੇ ਵਗ ਜਾਂਦੀ ਐ, ਤੇ ਜਵਾਕ ਜਿਹਾ ਵਗ ਗਿਆ ਤੇ ਮੈਨੂੰ ਐ ਸੀ ਵੀ ਵਾਹਣ ਰਮ ਜੂਗਾ, ਮੈਨੂੰ ਤਾਂ ਯਾਰ ਔਖਾ ਹੀ ਹੋ ਗਿਆ। ਤੇ ਮੈਨੂੰ ਐ ਸੀਗਾ ਵੀ ਪਤੰਦਰ 2 ਘੰਟੇ ਪਾਣੀ ਦੇ ਲਵਾ ਦੂਗਾ, ਤੇ ਮੈਥੋਂ ਇਕੱਲੇ ਤੋਂ ਭਾਰੀ ਪਈ ਜਾਂਦੇ ਆ। ਗਵਾਂਢੀਆਂ ਦਾ ਮਾਜਨਾ ਨਹੀਂ ਹੈਗਾ, ਮਾੜੀ ਜਿਹੀ ਗੱਲ ਪਿੱਛੇ ਹੀ ਲੜ ਪੈਂਦੇ ਨੇਗੇ ਮੇਰੇ ਨਾਲ। ਫੇਰ ਮੈਨੂੰ ਉਹਨਾਂ ਨੇ ਮੋਟਰ ਦਾ ਪਾਣੀ ਨਹੀਂ ਦੇਣਾ ਹੈਗਾ। ਮੈਨੂੰ ਐ ਪੰਗਾ ਹੈਗਾ, ਮਸਾਂ ਤਾਂ ਟਾਈਮ ਪਾਸ ਕਰਦੇ ਆ। ਵੀ ਪਤੰਦਰਾ ਮਾੜਾ ਮੋਟਾ ਐਂ ਵੀ ਸੋਚ ਲਾ ਵੀ ਇਕੱਲਾ ਵੀ ਤੇਰਾ ਪਿਓ ਖੇਤਾਂ 'ਚ ਖਪਾ ਖੂਨ ਹੋਈ ਜਾਂਦਾ ਹੈ, ਘਰੇ ਜਾ ਕੇ ਤੂੰ ਕੀ ਕਰਨਾ, ਮੋਬਾਈਲ ਹੀ ਚਲਾਉਣਾ ਹੈ। ਹੈਂ? ਚਲੋ ਫਿਰ ਹੋਰ ਕੀ ਆ, ਮੈਂ ਤਾਂ ਜਾਂਦਾ ਭਾਈ, ਪਾਣੀ ਆਪ ਨੂੰ ਲਾਉਣਾ ਤਾਂ ਪਊਗਾ ਹੀ।
ਪੈਨੇ ਆ ਯਾਰ, ਸਾਰੀ ਰਾਤ ਦੇ ਪਾਣੀ ਲਾਈ ਜਾਂਦੇ ਆ।
ਉਹਨੂੰ ਉਠਾ ਕੇ ਆਉਣਾ। ਉੱਠ ਖੜ ਪੁੱਤ, ਦਿਨ ਚੜ ਗਿਆ, ਚਾਹ ਪੀ ਲੈ, ਤੇਰੇ ਬਾਪੂ ਦੀ ਚਾਹ ਫੜਾਇਆ। ਸਾਰੀ ਰਾਤ ਦਾ ਪਾਣੀ ਲਾਈ ਜਾਂਦਾ ਗਾ।
ਮਾਤਾ, ਸਾਰੀ ਰਾਤ ਦਾ ਤਾਂ ਮੈਂ ਪਾਪੇ ਨਾਲ ਪਾਣੀ ਲਵਾਈ ਜਾਂਦਾ ਗਾ, ਹੁਣ 5 ਮਿੰਟ ਤੂੰ ਨਹੀਂ ਸੌਣ ਦਿੰਦੀ। ਮੈਂ ਕਿਹੜਾ ਲੋਹੇ ਦਾ ਬਣਿਆਗਾ ਹੈਂ? ਮੈਨੂੰ ਪਾਏ ਜਾਣ ਦੇ, ਫੇਰ ਫੜਾ ਕੇ ਆਊਂ ਮੈਂ ਚਾਹ ਤਾਂ।
ਐਂ ਕਰਦੇ ਹੈਗੇ ਅੱਜ ਕੱਲ ਦੇ ਜਵਾਕ।
ਘਰੇ ਮੰਮੀ ਨੀ ਟਿਕਣ ਦਿੰਦੀ ਤੇ ਬਾਕੀ ਖੇਤ ਬਾਪੂ ਨੀ ਟਿਕਣ ਦਿੰਦਾ। ਲਹੂ ਪੀਤਾ ਹੋਇਆ ਇਹਨਾਂ ਨੇ ਯਾਰ।
ਲੈ ਪੁੱਤ, ਕੰਮ ਕਰ ਲੋਗੇ ਤਾਂ ਖਾ ਲੋਗੇ ਭੋਰਾ ਹੈ। ਵਿਹਲਿਆਂ ਨੂੰ ਕੋਈ ਨਹੀਂ ਸਿਆਣਦਾ। ਪਿਆਰ ਹੈ, ਚੱਲ ਤੂੰ ਕਰ ਲੈ ਆਰਾਮ, ਮੈਂ ਫੜਾਇਆ ਨਹੀਂ ਚਾਹ ਦੀ ਘੁੱਟ ਤਾਂ ਉਹਨੂੰ। ਲੈ ਮੈਨੂੰ ਤਾਂ ਫੜਾਉਣ ਜਾਣੀ ਪਊਗੀ ਚਾਹ। ਜਵਾਕ ਜੀ ਜਮਾਂ ਨਹੀਂ ਆਖੇ ਲੱਗਦੇ ਗੇ। ਸਾਰਾ ਦਿਨ ਵਿਹਲੀ ਰਹਿੰਦੀ ਆ ਕਹਿ ਦਿੰਦੇ ਹੈਗੇ, ਕੰਮ ਧੰਦਾ ਕਰਦੀ ਰਹਿੰਦੀ ਆ, ਸਾਰਾ ਕੰਮ ਘਰੇ ਰਹਿ ਜੂਗਾ। ਫੜਾ ਜਾਂਦਾ ਘੁੱਟ ਚਾਹ, ਕੀ ਹੁੰਦਾ ਸੀਗਾ 10 ਮਿੰਟਾਂ ਨਾਲ। ਮੈਨੂੰ ਲੱਗਦਾ ਉਹ ਤੁਰਿਆ ਨਹੀਂ ਆਉਂਦਾ ਗਾ।
ਸਾਰੀ ਰਾਤ ਹੋ ਗਈ ਪਾਣੀ ਲਾਈ ਜਾਂਦਿਆਂ ਨੂੰ, ਜਵਾਕ ਜਿਹਾ ਚਾਹ ਲੈ ਕੇ ਨਹੀਂ ਆਇਆ ਹੈਗਾ। ਚੱਲ ਘਰੇ ਹੀ ਚੱਲਦੇ ਆ ਫਿਰ। ਮੈਨੂੰ ਲੱਗਦਾ ਹੋ ਆਉਂਦੀ ਆ ਮੈਡਮ ਤਾਂ ਚਾਹ ਲਈ ਆਉਂਦੀ ਆ ਯਾਰ, ਆਪ ਹੀ ਆਉਂਦੀ ਆ ਵਿਚਾਰੀ ਉਹ ਤਾਂ ਨਹੀਂ ਆਇਆ।
ਤੁਸੀਂ ਆ ਗਏ, ਲੱਗ ਗਏ ਪਾਣੀ?
ਉਹ ਮੈਂ ਤਾਂ ਫਿਰ ਤੈਨੂੰ ਪਤਾ ਪਾਣੀ ਤਾਂ ਲਾ ਦਾ, ਤੇ ਹੁਣ ਚਾਹ ਲੈ ਕੇ ਆ ਗਈ ਤੂੰ ਹੈਂ?
ਹਾਂ, ਚਾਹ ਲੈ ਕੇ ਆਈ ਸੀਗੀ ਮੈਂ। ਹੋਰ ਉਹ ਤਾਂ ਆਖੇ ਨਹੀਂ ਲੱਗਿਆ ਗਾ, ਫਿਰ ਕਿਹਾ ਸੀਗਾ ਮੈਂ ਉਹਨੂੰ ਵਗ ਜਾ।
ਉਹ ਕੀ ਕੀ ਕਹਿੰਦਾ ਸੀ ਫਿਰ?
ਮੈਂ ਇਹ ਤਾਂ ਨਹੀਂ ਕਹਿੰਦਾ ਜਾਂਦਾ ਗਾ, ਤੂੰ ਵਗ ਜਾ, ਮੈਂ ਤਾਂ ਰੈਸਟ ਕਰ ਦਾਂਗਾ।
ਅੱਛਾ।
ਹੋਰ
ਨਾ ਫਿਰ ਹੁਣ ਵਿਹਲਾ ਹੀ ਆ ਪਿਆ ਹੋਊਗਾ ਘਰੇ ਪਿਆ।
ਪਿਆ ਹੈਗਾ ਘਰੇ।
ਵਿਹਲਿਆਂ ਨੂੰ ਕਿਹੜਾ ਕਦੇ ਤੂੰ ਭਲਾਂ ਦੀ ਖਾਣ ਨੂੰ ਇਹਨਾਂ ਨੂੰ। ਜੇ ਮੈਂ ਖੇਤ ਦਾ ਕੰਮ ਕਰਨ ਨੂੰ ਕਹਿਣਾ ਤਾਂ ਵੀ ਮੈਨੂੰ ਖਾਣ ਨੂੰ ਆਉਂਦਾ, ਜੇ ਤੂੰ ਉਹਨੂੰ ਕਹਿਣੀ ਆ ਤੇਰੇ ਆਖੇ ਨਹੀਂ ਲੱਗਦਾ। ਹੁਣ ਕਾਹਦੀ ਗੱਲ ਹੈ, ਜਵਾਕ ਜਿਹਨੇ ਲੈ ਲਏ ਤੇ ਜੇ ਇਹਨੂੰ ਘੂਰਦੇ ਆ, ਮੈਨੂੰ ਆਏ ਆ ਊਂ ਨਾ ਕਿਸੇ ਪਾਸੇ ਧਰ ਜੇ ਫੇਰ।
ਆਹੀ ਤਾਂ ਡਰ ਹੈਗਾ, ਤਾਂ ਹੀ ਤਾਂ ਕੁਛ ਕਹਿ ਨਹੀਂ ਸਕਦੇਗੇ।
ਹੋਰ ਹੁਣ ਚੱਲ ਫਿਰ ਮੈਂ ਘਰੇ ਜਾ ਕੇ ਚਾਹ ਪੀਊਂਗਾ ਜਾਂ ਆਪਣੇ ਘਰੇ ਘਰੇ ਚੱਲਦੇ ਆ, ਚੱਲੀਏ।
ਹੂੰ। ਚੱਲ ਆਇਆ ਫਿਰ।
ਜਵਾਕ ਜਿਹਦਾ ਲੈਨੇ ਆ ਪਤਾ ਯਾਰ, ਮੈਨੂੰ ਲੱਗਦਾ ਘਰੇ ਵਿਹਲਾ ਬੈਠਾ ਹੈਗਾ, ਡੱਕਾ ਨਹੀਂ ਕਮਰਾ ਤੋੜ ਕੇ ਵੱਜਦਾ ਹੈਗਾ। ਦਿੰਨੇ ਆ ਧਨੇਸੜੀ ਇਹਨੂੰ ਘਰੇ ਜਾ ਕੇ। ਉਹਦਾ ਹੋ ਬੈਠਾ ਯਾਰ। ਹਾਂ ਬਈ, ਮੈਂ ਬੈਠਾ, ਤੂੰ ਕੀ ਕਰੀ ਜਾਂਦਾ ਓਏ? ਤੇ ਆਹ ਚੈਟ ਕਿਹਦੇ ਨਾਲ ਕਰੀ ਜਾਂਦਾ?
ਹਾਂ, ਕੰਮ ਕਰ। ਹਾਂ, ਇਹ ਤਾਂ ਸਕੂਲ ਦਾ ਕੰਮ ਕਰਦਾ ਮੈਂ।
ਸਕੂਲ ਦਾ ਕੰਮ ਐ ਕਰਦੇ ਹੁੰਦੇ ਤੇਰੇ ਬੰਦੇ?
ਉਹ ਨਹੀਂ ਨਹੀਂ, ਕੰਮ ਕਰੀ ਜਾਣਾ ਯਾਰ ਮੈਂ।
ਉਹ ਮੈਂ ਤੈਨੂੰ ਐ ਆਦਾ, ਤੇਰੀ ਮੰਮੀ ਵਿਚਾਰੀ ਖੇਤ ਗਈ ਐਡੀ ਦੂਰ ਮੇਰੀ ਚਾਹ ਲੈ ਕੇ, ਮੈਂ ਸਾਰੀ ਰਾਤ ਦਾ ਖੇਤ ਪਾਣੀ ਲਾਈ ਜਾਂਦਾ। ਮੈਂ ਤੈਨੂੰ ਐਂ ਵੀ ਭੇਜਤਾ ਘਰੇ ਜਾ ਕੇ, ਮੈਂ ਕਿਹਾ ਚੱਲ ਜਵਾਕ 2 ਘੰਟੇ ਸੌਂ ਜੂਗਾ। ਮੈਂ ਸਾਰੀ ਰਾਤ ਦਾ ਖੇਤ ਪਾਣੀ ਲਾਈ ਜਾਂਦਾ ਯਾਰ, ਤੈਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ। ਮੇਰੀ ਪਤੰਦਰਾ ਖੇਤ ਜਾ ਕੇ ਘੱਟੋ ਘੱਟ ਚਾਹ ਹੀ ਫੜਾ ਜਾਂਦਾ। ਤੂੰ ਇਹਨੂੰ ਭੇਜਦਾ, ਜੇ ਤਾਂ ਇੱਥੋਂ ਨਹੀਂ ਆਇਆ ਜਾਂਦਾ ਸੀ ਤੂੰ ਕਿਸੇ ਨਾ ਕਿਸੇ ਆਪਣੇ ਖੇਤ ਦੇ ਗੁਆਂਢੀ ਨੂੰ ਭੇਜ ਦਿੰਦਾ। ਹੁਣ ਬੋਲਦਾ ਨੀ, ਚੁੱਪ ਕਰ ਗਿਆ। ਲੈ ਮੈਂ ਤਾਂ ਬਈ ਤੇਰਾ ਮਾਰੀ ਤੁਰਿਆ ਫਿਰਦਾ, ਮੈਂ ਕਿਸੇ ਦਾ ਮਾਰਾ ਨਹੀਂ ਤੁਰਿਆ ਫਿਰਦਾ ਹੈਗਾ। ਮੈਨੂੰ ਆਏਂ ਆ ਵੀ ਆਪਣੀ ਘਰ ਦੀ ਕਬੀਲਦਾਰੀ ਸੌਖੀ ਤੁਰੀ ਜਾਊ। ਮੇਰਾ ਕੀ ਆ, ਮੈਂ ਤਾਂ ਕਿਸੇ ਨਾ ਕਿਸੇ ਗੁਰਦੁਆਰੇ 'ਚ ਬੈਠ ਕੇ ਟਾਈਮ ਪਾਸ ਕਰ ਲੂੰਗਾ ਜੇ ਤੂੰ ਐਂ ਕਰਦਾ ਰਿਹਾ ਬਿੱਲਿਆ। ਐਦਾਂ ਨਹੀਂ ਚਾਹੀਦਾ ਹੁੰਦਾ, ਮੈਂ ਤੈਨੂੰ ਦੱਸਾਂ ਗੱਲ। ਤੇਰੀ ਮਰਜ਼ੀ ਆ, ਦੇਖ ਲਾ, ਤੂੰ ਹੀ ਔਖਾ ਹੋਵੇਂਗਾ।
ਮੈਂ ਕਿਹੜਾ ਲੋਹੇ ਦਾ ਬਣਿਆ ਯਾਰ, ਸਾਰੀ ਰਾਤ ਦਾ ਪਾਣੀ ਲੈ ਜਾਂਦਾ ਮੈਂ। ਇੰਨਾ।
ਦੇਖਾਂ ਯਾਰ ਜਵਾਕ ਜਾ ਕੀ ਕਰੀ ਜਾਂਦਾ ਯਾਰ, ਕਿੱਧਰ ਭੱਗ ਗਿਆ ਯਾਰ, ਉਹ ਵੀ ਬੈਠਾ ਬੈਠਾ ਹੋਊ। ਉਹ ਤੂੰ ਹੁਣ ਫੇਰ ਫੇਰ ਹੋ ਰਿਹਾ ਕਾਇ ਪੈ ਗਿਆ ਜਿਵੇਂ ਕੁੱਤੇ ਦੇ ਕੀੜੇ ਪਏ ਹੁੰਦੇ ਆ। ਪਤੰਦਰਾ ਮੈਂ ਤਾਂ ਕਮਾਲ ਬਣਦਾ ਯਾਰ ਤੇਰੀ, ਬੰਦਾ ਕਹੇ ਜੇ ਤੂੰ।
ਯਾਰ ਮੇਰੀ ਗੱਲ ਸੁਣ ਯਾਰ, ਤੂੰ ਮੇਰਾ ਲਹੂ ਪੀਤਾ ਯਾਰ। ਜੇ ਆਪਦੇ ਮਾਂ ਪਿਓ ਨਹੀਂ ਕਰਨਗੇ, ਕੌਣ ਕਰੂਗਾ? ਗਵਾਂਢੀ ਕਰੂਗਾ?
ਨਹੀਂ, ਮਾਂ ਪਿਓ ਕਰਦੇ ਹੁੰਦੇ ਨੇ ਜਵਾਕਾਂ ਦੀ ਖਾਤਰ।
ਹੈਂ?
ਮੈਂ ਤੇਰੀ ਗੱਲ ਮੰਨਦਾ, ਫਿਰ ਵੀ ਇਹ ਤਾਂ ਨਹੀਂ ਹੈਗਾ ਵੀ ਗੱਲਾਂ ਮਾਂ ਪਿਓ ਵੀ ਖੱਬੀ ਜਾਵੇ ਤੇ ਦੂਜਾ ਜਵਾਕ ਗੱਭਰੂ ਨੌਜਵਾਨ ਮੌਜ ਨਾਲ ਐਸ਼ ਪ੍ਰਸਤੀਆਂ ਤੇ ਰਹੇ।
ਜੇ ਨਹੀਂ ਯਾਰ, ਤੇਰੇ ਨਾਲ ਸਾਰੀ ਰਾਤ ਮੈਂ ਪਾਣੀ ਲਵਾਈ ਗਿਆ ਯਾਰ, ਹੁਣ ਤੂੰ ਮੇਰਾ ਫਿਰ ਲਹੂ ਪੀ ਜਾਂਦਾ ਯਾਰ।
ਲਹੂ ਨਹੀਂ ਪੀਂਦਾ, ਮੈਂ ਤੇਰੇ ਫਾਇਦੇ ਦੀ ਗੱਲ ਕਰਦਾ।
ਕਾਹਦਾ ਫਾਇਦਾ ਯਾਰ?
ਦੇਖ ਲੈ ਬੰਦਾ, ਤੇਰੀ ਮਰਜ਼ੀ ਹੈ।
ਉਹ ਨਹੀਂ ਯਾਰ, ਤੂੰ ਮੈਨੂੰ ਜਾਣ ਦੇ, ਤੂੰ ਜਾ ਵਗ ਜਾ ਯਾਰ, ਮੈਨੂੰ ਸੌ ਜਾਣ ਦੇ ਹੁਣ।
ਜਦੋਂ ਤੈਨੂੰ ਤੇਰੀ ਮਾਂ ਨੇ ਕਿਹਾ ਸੀਗਾ ਵੀ ਚਾਹ ਫੜਾਇਆ ਉਹਦੀ, ਉਦੋਂ ਦਾ ਤੂੰ ਕਹਿਣਾ ਕਿ ਮੈਂ ਪੈਣਾ ਹੈਗਾ। ਦੁਬਾਰੇ ਫੇਰ ਤੂੰ ਉੱਠ ਕੇ ਨੈਟ ਤੇ ਚਲਾ ਚੈਟ ਕਰਨ ਲੱਗ ਗਿਆ। ਉਦੋਂ ਤਾਂ ਪਤੰਦਰਾ ਤੂੰ ਮੇਰੀ ਗੱਲ ਨਹੀਂ ਹੋਣੀ, ਤੇ ਹੁਣ ਜੇ ਤੈਨੂੰ ਕੰਮ ਨੂੰ ਕਹਿੰਦਾ ਤੂੰ ਮੌਜ ਨਾਲ ਪੈ ਗਿਆ। ਇਹ ਵੀ ਕੋਈ ਗੱਲਾਂ ਨੂੰ ਗੱਲ ਹੈ? ਪਿਆ ਤਾਂ ਦੇਖ ਯਾਰ, ਐਂ ਤਾਂ ਪਤੰਦਰਾ ਮਰੀਜ਼ ਵੀ ਨਹੀਂ ਪੈਂਦੇ ਸਾਰਾ ਦਿਨ ਜਿਵੇਂ ਤੂੰ ਪਿਆ। ਕੰਮ ਕਰਦਾ ਉੱਠ ਕੇ ਕੋਈ, ਮੇਰੀ ਗੱਲ ਸੁਣ, ਕੱਲਾ ਜਾਣਾ ਕੋਈ ਲੋਹੇ ਦਾ ਨਹੀਂ ਬਣਿਆ ਹੈਗਾ। ਉਹ ਉੱਠ ਖੜਿਆ ਨਾ।
ਬਾਪੂ, ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਤੂੰ ਮੇਰੀ ਮਾਂ ਨੂੰ ਕੁੱਟਦਾ ਹੁੰਦਾ ਸੀ, ਭੂਆ ਦੀ ਤੂੰ ਬਾਂਹ ਤੋੜਤੀ ਸੀ, ਗਵਾਂਢੀਆਂ ਨਾਲ ਤੇਰੀ ਨਹੀਂ ਬਣਦੀ। 35 ਕਿੱਲੇ ਸੀ, 5 ਕਿੱਲੇ ਰਹਿ ਗਏ, 10 ਬਾਕੀ ਦਾ ਬਾਹਣ ਕਿੱਧਰ ਗਿਆ?
ਉਹ ਹੁਣ ਤੂੰ ਮੇਰੇ ਨਾਲ ਜ਼ਬਾਨ ਲੜਾਏਗਾ?
ਜਵਾਨ ਲੜਾਉਣ ਦੀ ਨਹੀਂ ਗੱਲ ਹੈਗੀ, ਤੂੰ 5 ਕਿੱਲੇ ਲੈ ਕੇ ਠੇਕੇ ਤੇ ਤੂੰ ਹਵਾ ਮਾਰਦਾ ਫਿਰਦਾ ਸਾਰੇ ਪਿੰਡ 'ਚ। ਪਹਿਲਾਂ ਮੈਨੂੰ ਗੱਲ ਦਾ ਜਵਾਬ ਦੇ।
5 ਕਿੱਲੇ ਮਿਲਿਆ ਐਵੇਂ ਨਹੀਂ ਬਣਦੀ। ਦੁਬਾਰੇ ਚੰਮਾ ਆਇਆ ਸੀ ਮੇਰੇ ਪਿੰਡੇ ਤੇ, ਤੂੰ ਬਣਾ ਕੇ ਦਿਖਾ ਦੇ। ਜਿਹੜੀ ਮੇਰੇ ਨਾਲ ਤੂੰ ਗੱਲਾਂ ਕਰਦਾ ਵੀ ਜਿਹੜਾ ਉਹ ਕਰਦਾ ਮੈਂ ਹੀ ਕਰਦਾ, ਪਤਾ ਨਹੀਂ ਮੈਂ ਕਿੰਨਾ ਕੰਮ ਕਰਦਾ। ਜਦੋਂ ਇੱਕ ਰਾਤ ਪਾਣੀ ਲਾਇਆ ਮੈਂ ਤਾਂ ਸਾਰਾ ਸਾਰਾ ਦਿਨ ਜਿੱਧਰ ਵਗ ਜਾਣਾ, ਮੁੜ ਕੇ ਬੋੜਦਾ ਨਹੀਂ। ਮੌਜ ਨਾਲ ਪਿਆ ਸਰਦਾਰ ਸਾਹਿਬ, ਡੱਕਾ ਨਹੀਂ ਤੋੜਦਾ ਕੰਮ ਦਾ। ਮੈਨੂੰ ਇਹਦੀ ਸਮਝ ਨਹੀਂ ਆਉਂਦੀ, ਇਹਦਾ ਟਾਈਮ ਪਾਸ ਕਿਵੇਂ ਹੋਊ ਯਾਰ।
ਗੁਰਬਚਨ ਕੋਲੇ ਜਾ ਕੇ ਨਾ, ਗੁਰਬਚਨ ਕਿਵੇਂ ਰੌਲਾ ਜਿਹਾ ਪਈ ਜਾਂਦਾ, ਬਾਹਰ ਨਿਕਲਿਆ ਬੈਠਾ ਹੈਗਾ। ਗੁਰਬਚਨ ਕਿਵੇਂ ਬਾਹਰ ਨਿਕਲਿਆ ਬੈਠਾ ਹੈਗਾ?
ਉਹ ਯਾਰ ਪੁੱਛ ਨਾ ਭਰਾਵਾ, ਜਵਾਕ ਜਿੰਨੇ ਦਬਾ ਤੇ ਯਾਰ।
ਕੀ ਕਹਿੰਦਾ ਹੈਗਾ?
ਯਾਰ ਹੁਣ 2 ਘੰਟੇ ਰਾਤ ਮੇਰੇ ਨਾਲ ਪਾਣੀ ਦੇ ਲਵਾਏ ਆ ਤੇ ਚਾਹ ਮੇਰੀ ਵਿਚਾਰੀ ਇਹ ਲੈ ਕੇ ਗਈ, ਤੇ ਜੇ ਮੈਂ ਉਹਨੂੰ ਆਖਿਆ, ਮੈਂ ਕਿਹਾ ਤੂੰ ਮੇਰੀ ਚਾਹ ਨਹੀਂ ਖੇਤ ਲੈ ਕੇ ਆਇਆ, ਤੇ ਪਤੰਦਰ ਸੌ ਸੌ ਪੌੜੀਆਂ ਚੜ੍ਹਦਾ।
ਅੱਛਾ।
ਲੈ ਮੈਨੂੰ ਸਮਝ ਨਹੀਂ ਆਉਂਦੀ ਦੀ।
ਅੱਜ ਕੱਲ੍ਹ ਜਵਾਕਾਂ ਦਾ ਹੀ ਕੰਮ ਹੁੰਦਾ।
ਉਹ ਯਾਰ ਐਂ ਤਾਂ ਨਹੀਂ ਚਾਹੀਦਾ। ਬਹਿ ਜਾ ਨਾ ਬਾਈ, ਤੂੰ ਤਾਂ ਭੱਜਣ ਵਾਲਾ ਨੂੰ ਖੜਾ ਯਾਰ।
ਨਾ ਕੋਈ ਨਹੀਂ, ਬੈਠੇ, ਕੋਈ ਗੱਲ ਨਹੀਂ, ਬੈਠੇ ਬੈਠੇ, ਕੋਈ ਗੱਲ ਨਹੀਂ।
ਹੈਂ, ਬਹਿ ਜਾ, ਕਰਦੇ ਆ ਗੱਲਬਾਤ ਆਪਾਂ ਉਹਦੇ ਪਾਸੇ ਤੇ।
ਕੋਈ ਨਹੀਂ, ਸਮਝਾ ਦਿੰਦੇ ਆ ਉਹਨੂੰ, ਕਹਿ ਦਿੰਦੇ ਹੈਗੇ।
ਤੇ ਬਾਈ ਹਾਂ ਬਾਈ, ਮੈਂ ਤਾਂ ਐਂ ਕਹਿਣਾ ਵੀ ਜਦ ਤੇਰੇ ਨਾਲ ਵੀ ਲਿਹਾਜ਼ ਆ ਉਹਦੀ, ਮਾੜਾ ਮੋਟਾ ਸਮਝਾ ਯਾਰ ਉਹਨੂੰ।
ਨਾ ਨਾ, ਕੋਈ ਨਹੀਂ, ਕਹਿ ਦਿੰਦੇ, ਕਹਿ ਦਿੰਦੇ।
ਕਾਹਦੀ ਗੱਲ ਆ ਯਾਰ, ਇਹਨੇ ਤਾਂ ਲੈ ਲਈ ਯਾਰ ਛੋਰ ਜਿਹੇ ਨੇ ਯਾਰ।
ਨਾ ਕੋਈ ਕਹਿ ਦਿੰਦੇ, ਕਹਿ ਦਿਆਂਗੇ।
ਗੱਲ ਐ ਨਾ ਬਈ, ਜੇ ਕਿਸੇ ਅੱਜ ਕੱਲ੍ਹ ਤੈਨੂੰ ਪਤਾ ਰੋਟੀ ਖਾਂਦੇ ਤੇ ਕੋਈ ਰਾਜੀ ਨਹੀਂ ਹੈਗਾ।
ਹੂੰ।
ਜੇ ਕੋਈ ਮਾੜੇ ਜਵਾਕਾਂ ਦੇ ਹੱਥਾਂ ਤੇ ਚੜ ਗਿਆ ਤੇ ਕਿਸੇ ਮਾੜੀ ਸੰਗਤ 'ਚ ਪੈ ਗਿਆ, ਫੇਰ ਔਖਾ ਹੋ ਜੂਗਾ।
ਹਾਂ। ਹੂੰ।
ਹੁਣ ਤਾਂ ਸੰਭਲਦਾ ਸੰਭਲਦਾ ਸੰਭਲ ਜੂਗਾ।
ਹਾਂ ਹਾਂ।
ਮੈਂ ਤਾਂ ਤੈਨੂੰ ਤਾਂ ਕਹਿਣਾ ਬਈ ਤੂੰ ਸਿਆਣਾ ਹੈਗਾ, ਇਹਨੂੰ ਸਮਝਾ ਯਾਰ।
ਨਾ ਕੋਈ ਨਹੀਂ, ਕਹਿ ਦਿੰਦੇ ਆ।